ਬਹੁਤ ਹੀ ਬਹੁਤ ਹੀ ਫਖਰ ਹੈ, ਬਹੁਤ ਹੀ ਮਾਣ ਹੈ ਭਾਈ ਛੋਟੇ ਵੀਰ, ਬਹੁਤ ਬਹੁਤ ਮਾਣ ਹੈ।
ਸੌ ਟਰੈਕਟਰ।
ਭਾਜੀ, ਇੱਕ ਦਿਨ ਮੇਰੀ ਤੁਹਾਨੂੰ ਰਿਕਵੈਸਟ ਆ ਵੀ ਤੁਸੀਂ ਮੇਰੇ ਨਾਲ ਚੱਲੋ, ਠੀਕ ਆ?
ਜ਼ਰੂਰ ਜ਼ਰੂਰ ਜ਼ਰੂਰ।
ਪੰਜਾਬ ਦੇ ਮੈਂ ਦਸ ਦਿਨਾਂ ਬਾਅਦ ਫਾਜ਼ਿਲਕਾ ਜਾਣਾ ਹੈ, ਤੁਸੀਂ ਮੇਰੇ ਨਾਲ ਅੱਜ ਕਮਿਟਮੈਂਟ ਕਰੋ, ਮੇਰੇ ਨਾਲ ਚੱਲੋਗੇ?
ਕਮਿਟਮੈਂਟ ਹੈ ਜੀ, ਸਾਰਿਆਂ ਦੇ ਸਾਹਮਣੇ ਕਮਿਟਮੈਂਟ ਹੈ।
ਬਸ ਆਪਣੀ ਸਾਰੀ ਫਿਲਮ, ਤੁਹਾਨੂੰ ਸਾਰੇ ਫਿਲਮ ਵਾਲਿਆਂ ਨੂੰ, ਸਾਰਿਆਂ ਨੂੰ ਰਿਕੁਐਸਟ ਆ ਵੀ ਮੇਰੇ ਨਾਲ ਚੱਲੋ ਯਾਰ, ਠੀਕ ਆ?
ਹਾਂ, ਯੈਸ,
ਅੱਜ ਪੰਜਾਬ ਬੜੇ, ਜੋ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਅਹ ਗਰੀਬ ਲੋਕਾਂ ਦੇ, ਗਰੀਬ ਕਿਸਾਨਾਂ ਦੇ ਘਰਾਂ ਦੇ ਵਿੱਚ ਅੱਠ ਅੱਠ ਫੁੱਟ ਪਾਣੀ ਹੈ ਨਾ। ਸਾਰੇ ਪੰਜਾਬ ਲਈ ਪ੍ਰੇ ਕਰੋ। ਮੈਂ ਭਾਜੀ ਨੂੰ ਰਿਕੁਐਸਟ ਕਰਦਾ, ਤੁਹਾਨੂੰ ਰਿਕੁਐਸਟ ਕਰਦਾ, ਇੱਕ ਦਿਨ ਆਪਾਂ, ਮੈਂ ਸੌ ਟਰੈਕਟਰ ਦੇ ਰਿਹਾ, ਸੌ ਤੋਂ ਦੋ ਸੌ ਟਰੈਕਟਰ ਜਿੰਨੇ ਵੀ ਦਿੱਤੇ ਜਾਣ, ਠੀਕ ਆ? ਮੈਂ ਪੰਜ ਸੀ ਆਰ ਮੈਂ ਆਪਣਾ ਡੋਨੇਟ ਆਪਣਾ ਵੀ ਉੱਥੇ ਕਰਕੇ ਆਉਣਾ। ਭਾਜੀ, ਇੱਕ ਦਿਨ ਮੇਰੀ ਤੁਹਾਨੂੰ ਰਿਕੁਐਸਟ ਆ ਵੀ ਤੁਸੀਂ ਮੇਰੇ ਨਾਲ ਚੱਲੋ, ਠੀਕ ਆ?
ਜ਼ਰੂਰ ਜ਼ਰੂਰ ਜ਼ਰੂਰ।
ਪੰਜਾਬ ਦੇ ਮੈਂ ਦਸ ਦਿਨਾਂ ਬਾਅਦ ਫਾਜ਼ਿਲਕਾ ਜਾਣਾ ਹੈ, ਤੁਸੀਂ ਮੇਰੇ ਨਾਲ ਅੱਜ ਕਮਿਟਮੈਂਟ ਕਰੋ, ਮੇਰੇ ਨਾਲ ਚੱਲੋਗੇ?
ਕਮਿਟਮੈਂਟ ਹੈ ਜੀ, ਸਾਰਿਆਂ ਦੇ ਸਾਹਮਣੇ ਕਮਿਟਮੈਂਟ ਹੈ।
ਬਸ ਬਸ ਬਸ।
ਦੇਖੋ ਜੀ, ਸਾਨੂੰ ਇਸ ਚੀਜ਼ ਦੀ ਬੜੀ ਤਕਲੀਫ ਹੈ, ਸਭ ਨੂੰ ਤਕਲੀਫ ਹੈ ਜਿਸ ਤਰ੍ਹਾਂ ਦੀ ਬਾੜ੍ਹ ਦੀ ਸਿਚੁਏਸ਼ਨ ਹੈ। ਔਰ ਬਾਕੀ ਸਾਨੂੰ ਕੱਲ੍ਹ ਅਸੀਂ ਪੱਤਰਕਾਰਾਂ ਨੂੰ ਮਿਲਾ, ਉਹਨਾਂ ਨੇ ਸਾਨੂੰ ਦੱਸਿਆ ਕਿ ਕਾਫੀ ਬਿਹਤਰ ਹੋ ਰਹੀ ਹੈ ਸਿਚੁਏਸ਼ਨ, ਔਰ ਐਪਰੀਸ਼ੀਏਟ ਕਰਦੇ ਹਾਂ ਕਿ ਹਰ ਆਦਮੀ ਆਊਟ ਆਫ ਦਾ ਵੇ ਜਾ ਕੇ ਇਸ ਇਸ ਜਿਹੜੀ ਬਾੜ੍ਹ ਦੀ ਸਿਚੁਏਸ਼ਨ ਹੈ, ਉਹਦੇ ਨਾਲ ਹੈਲਪ ਕਰ ਰਿਹਾ ਹੈ, ਔਰ ਹੈਲਪ ਨਹੀਂ, ਆਪਣਾ ਫਰਜ਼ ਨਿਭਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ
ਐਂਡ ਅਸੀਂ ਸਾਰੇ ਬਿਲਕੁਲ ਬਿਲਕੁਲ ਅਸੀਂ ਬਿਲਕੁਲ hundred hundred.
Thank you, thank you, thank you ਭਾਜੀ, thank you, thank you so much.
Bollywood ਤੁਸੀਂ ਪੰਜਾਬ ਦੇ ਨਾਲ ਤੁਹਾਡਾ ਬੜਾ ਤਾਲੁਕਾਤ ਹੈਗਾ ਤੇ ਮਨਕੀਰਤ ਬਾਈ ਕੀ ਕਹਿਣਾ ਚਾਹੁੰਦੇ ਗੁਲਸ਼ਨ ਜੀ ਲਈ ਦੋ ਸ਼ਬਦ?
ਸੋ ਗੁਲਸ਼ਨ ਜੀ ਨੂੰ ਅਸੀਂ ਯਾਰ, we are kid that time ਜਦੋਂ ਦੇ ਅਸੀਂ ਇਹਨਾਂ ਨੂੰ ਲਾਈਕ ਬਿਗ ਸਕਰੀਨ ਤੇ ਦੇਖਦੇ ਹੁੰਦੇ ਆ, ਸੋ ਸਾਡੇ ਰਿਸਪੈਕਟਡ ਨੇ ਤੇ ਨੈਕਸਟ ਲੈਵਲ ਪਰਸਨੈਲਿਟੀ ਨੇ, ਠੀਕ ਆ? ਸੋ
ਮਤਲਬ ਹੁਣ ਪੰਜਾਬ ਲੈ ਕੇ ਜਾ ਰਹੇ ਹੋ ਗੁਲਸ਼ਨ ਜੀ ਨੂੰ, ਜਿਹੜੀ ਪੰਜਾਬ ਦੀ ਜਿਹੜੀ ਕੰਡੀਸ਼ਨ ਹੈਗੀ ਉਹਨੂੰ ਗੁਲਸ਼ਨ ਨੂੰ।
ਮੈਂ ਮੈਂ ਗੁਲ ਮੈਂ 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 ਗੁ- ਮੈਂ ਗੁਲਸ਼ਨ ਜੀ ਨੂੰ ਰਿਕੁਐਸਟ ਕੀਤੀ ਆ ਹੱਥ ਜੋੜ ਕੇ ਵੀ ਤੁਸੀਂ, ਹਾਂਜੀ, ਇੱਕ ਵਾਰੀ, ਹਾਂ, ਤੇ
ਨਹੀਂ ਨਹੀਂ, ਮੈਂ ਚਲਾਂਗਾ ਜੀ, ਮੈਂ ਬ੍ਰਦਰ ਚਲਾਂਗਾ ਹੰਡਰਡ ਪਰਸੈਂਟ। ਦਿਵਿਤਾ ਵੀ ਚਲੇਗੀ, ਮੇਰਾ ਪੁੱਤਰ
ਇਹ ਇਹ ਇਹ
ਹਾਂਜੀ, ਸੌ ਪਰਸੈਂਟ
ਸੰਜੇ ਵੀ ਚਲੇਗਾ।
ਪੰਜਾਬ ਦਾ ਨੇ, ਇਹਨਾਂ ਨੂੰ ਲੋਕ ਨਾ ਪੰਜਾਬ ਦਾ ਝੋਟਾ ਕਹਿ ਰਹੇ ਨੇ, ਕਹਿੰਦੇ ਪੰਜਾਬ ਦਾ ਝੋਟਾ ਹੈ, ਕਹਿੰਦੇ ਮਨਕੀਰਤ।
ਆਪਣੀ ਆਪ ਆ- ਆਪਣੀ ਆਪ- ਆਪਣੀ ਸਾਰੀ ਫਿਲਮ, ਤੁਹਾਨੂੰ ਸਾਰੇ ਫਿਲਮ ਵਾਲਿਆਂ ਨੂੰ, ਸਾਰਿਆਂ ਨੂੰ ਰਿਕੁਐਸਟ ਆ ਵੀ ਮੇਰੇ ਨਾਲ ਚੱਲੋ ਯਾਰ, ਠੀਕ ਆ?
ਹਾਂ ਹਾਂ, ਯੈਸ।
ਤੇ ਆਪਾਂ ਵੱਧ ਤੋਂ ਵੱਧ ਆਪਣੇ ਪੰਜਾਬ ਨੂੰ ਪੰਜਾਬ ਨੂੰ ਪੰਜਾਬ ਦੀ ਸੇਵਾ ਕਰੀਏ, ਪੰਜਾਬ ਦੇ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਕੰਮ ਆ ਸਕੀਏ। That's it.
Gulshan, ਤੁਸੀਂ ਦੇਖਿਆ ਇਹਨਾਂ ਨੂੰ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਇੰਨੇ ਨੇ ਵੱਡੇ ਲੋਕ ਜਿਹੜੇ ਬਜ਼ੁਰਗ ਹੈਗੇ ਨੇ, ਇਹਨਾਂ ਦੇ ਕਿੰਨਾ ਇਮੋਸ਼ਨਲ ਹੋ ਰਹੇ ਨੇ, ਇਹਨਾਂ ਦੇ ਗਲ ਲਾ ਲਾ ਕੇ ਰੋ ਰਹੇ ਨੇ, ਦੇਖਿਆ ਤੁਸੀਂ ਉਹ ਚੀਜ਼ਾਂ ਨੂੰ?
ਹਾਂਜੀ, ਮੈਂ ਦੇਖਿਆ, ਮੈਂ ਸੁਣਿਆ। ਮੇਰੇ ਦੋਸਤ ਸੰਜੀਵ ਜੁਨੇਜਾ ਨੇ ਇਹਨਾਂ ਨਾਲ ਮਿਲਣ ਤੋਂ ਪਹਿਲੇ ਸਭ ਤੋਂ ਪਹਿਲੀ ਗੱਲ ਹੈ ਕਿ ਕਿ ਇੰਨਾ ਕੰਮ ਕਰ ਰਹੇ ਨੇ, ਇਤਨਾ ਜ਼ਬਰਦਸਤ, ਇਤਨਾ ਅੱਛਾ ਕੰਮ ਕਰ ਰਹੇ ਨੇ ਪੰਜਾਬ ਦੇ ਲੋਕਾਂ ਵਾਸਤੇ, ਇਸ ਸਿਚੁਏਸ਼ਨ ਨੂੰ ਠੀਕ ਕਰਨੇ ਵਾਸਤੇ।
ਜੀ ਜੀ ਹੂੰ
ਬਹੁਤ ਹੀ ਬਹੁਤ ਹੀ ਫਖਰ ਹੈ, ਬਹੁਤ ਹੀ ਮਾਣ ਹੈ ਭਾਈ ਛੋਟੇ ਵੀਰ, ਬਹੁਤ ਬਹੁਤ ਮਾਣ ਹੈ।
ਸੌ ਟਰੈਕਟਰ ਜਿਹੜਾ ਇਹਨਾਂ ਨੇ ਐਲਾਨ ਕੀਤਾ ਹੋਇਆ ਕਿਸਾਨਾਂ ਦੇ, ਕਹਿੰਦੇ ਵੀ ਉਹਨਾਂ ਨੂੰ ਆਬਾਦ ਕਰਨਾ ਹੈ, ਇਹਨਾਂ ਦੇ ਜਿਹੜਾ ਉਪਰਾਲਾ ਹੈਗਾ।
ਬਹੁਤ ਅੱਛੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਔਰ ਅਸੀਂ ਜਿਸ ਤਰ੍ਹਾਂ ਉਹਨਾਂ ਕਿਹਾ, ਅਸੀਂ ਨਾਲ ਚੱਲਾਂਗੇ। ਦਿਵਿਤਾ ਜੁਨੇਜਾ ਨਾਲ ਚੱਲੇਗੀ, ਮੈਂ ਚੱਲਾਂਗਾ, ਮੇਰਾ ਪੁੱਤਰ ਸੰਜੇ ਗਰੋਵਰ ਨਾਲ ਚੱਲੇਗਾ, ਦਿਵਮ ਜੁਨੇਜਾ ਨਾਲ ਚੱਲੇਗਾ, ਅਸੀਂ ਸਾਰੇ ਚੱਲਾਂਗੇ।
ਮਨਕੀਰਤ ਜੀ, ਆਖਰੀ ਪੰਜਾਬੀ ਇੰਡਸਟਰੀ ਲਈ ਕੋਈ ਇੱਕ ਕੋਈ ਮਤਲਬ ਇੱਕ ਦੋ ਗੱਲਾਂ, ਇੱਕ ਇੱਕ ਆਖਰੀ।
ਹਾਂ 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 ਬਸ ਬਸ।
ਬਸ ਬਸ, ਅਸੀਂ ਪੰਜਾਬੀ ਹਾਂ ਯਾਰ, ਸਾਨੂੰ ਪੰਜਾਬੀਆਂ ਨੇ ਇੰਨਾ ਵੱਡਾ ਸੁਪਰਸਟਾਰ ਬਣਾਇਆ ਹੈ, ਠੀਕ ਆ। ਸੋ ਅਸੀਂ ਆਪਦੀ ਲਾਈਫ ਦੇ ਵਿੱਚ ਬਹੁਤ ਪੈਸੇ ਕਮਾਏ ਆ, ਸੋ ਅਸੀਂ ਆਪਦੇ ਪੰਜਾਬ ਦੇ ਕੰਮ ਆ ਸਕੀਏ, that's it. ਇਹ ਤੋਂ ਉੱਤੇ ਸਾਡੇ ਲਈ ਕੁਝ ਨਹੀਂ।